16% ਚਾਂਸ ਜ਼ਿਆਦਾ ਹੋ ਜਾਂਦਾ ਸਿਆਲਾਂ ਦੇ ਵਿੱਚ। 7 ਘੰਟੇ ਤੁਹਾਡੀ ਨੀਂਦ ਰੋਜ਼ ਠੀਕ ਚਾਹੀਦੀ ਆ। 7000 ਤੋਂ ਜ਼ਿਆਦਾ ਕਦਮ ਚਾਹੀਦੇ। ਜਿੰਨੇ ਜ਼ਿਆਦਾ ਕਦਮ ਕਰੋਗੇ, ਓਨਾ ਵਧੀਆ। ਆਪਾਂ ਸੱਤ ਦੀ ਭਾਵਨਾ ਰੱਖੀਏ, ਸੰਤੋਖ ਦੀ ਭਾਵਨਾ ਰੱਖੀਏ ਤੇ ਮਨ ਨੂੰ ਸ਼ਾਂਤ ਰੱਖੀਏ ਸਿਮਰਨ ਦੇ ਨਾਲ।
ਸਰਦੀਆਂ ਦੇ ਵਿੱਚ Heart Attack ਜਾਂ ਬਲੱਡ ਪ੍ਰੈਸ਼ਰ ਦੀਆਂ ਸਮੱਸਿਆਵਾਂ ਵੱਧਦੀਆਂ ਆ। ਹੁਣ ਅੱਜ ਜਦੋਂ ਕਿ ਅਸੀਂ ਨਵੰਬਰ ਦਾ ਅੱਧ ਟੱਪ ਚੁੱਕੇ ਹਾਂ, ਤਾਂ ਇਹਦੇ ਬਾਰੇ ਅਸੀਂ ਡਾਕਟਰ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਸਰਦੀਆਂ ਦੇ ਵਿੱਚ Heart Attack ਜਾਂ ਜਿਹੜਾ ਬਲੱਡ ਪ੍ਰੈਸ਼ਰ ਆ, ਜ਼ਿਆਦਾ ਹੁੰਦਾ?
ਬਿਲਕੁਲ ਸਹੀ ਗੱਲ ਹੈ। ਔਰ ਜਸਕਰਨ ਜੀ, ਬਹੁਤ ਸਾਰੀ ਸਟੱਡੀਜ਼ ਜਿਹੜੀਆਂ ਕਿ ਸਾਨੂੰ ਸ਼ੋਅ ਕਰ ਰਹੀਆਂ, ਜਿਹੜਾ Canada the heart and stroke foundation ਆ, ਅਮਰੀਕਾ ਦਾ ਅਮਰੀਕਨ ਹਾਰਟ ਐਸੋਸੀਏਸ਼ਨ ਆ, ਜਾਂ ਈਵਨ ਯੂਰਪ ਦੇ ਵਿੱਚ ਵੀ ਜਿਹੜੇ ਹੈਗਾ ਇਹੀ ਦੁਹਾਈ ਦੇ ਰਹੇ ਆ ਵੀ ਸਿਆਲਾਂ ਦੇ ਵਿੱਚ Heart Attack ਤੇ ਬਲੱਡ ਪ੍ਰੈਸ਼ਰ, ਇਹ ਦੋਵਾਂ ਦੀ ਜਿਹੜੀ ਹੈਗੀ ਆ ਮਾਤਰਾ ਜਾਂ ਗਿਣਤੀ ਵੱਧ ਜਾਂਦੀ ਆ। ਹੁਣ ਜਿਹੜੀ ਮੈਂ ਤੁਹਾਡੇ ਨਾਲ ਸਾਂਝ ਕਰ ਰਿਹਾ, ਇਹ ਸਵੀਡਨ ਤੋਂ ਡੇਟਾ ਆ ਰਿਹਾ, 16 ਸਾਲ ਦਾ ਉਹਨਾਂ ਦਾ ਡੇਟਾ ਹੈਗਾ। ਉਹ ਮੋਨੀਟਰ ਕਰ ਰਹੇ ਸੀ ਵੀ Heart Attack ਕਦੋਂ ਹੁੰਦਾ, ਤਾਂ ਉਹਨੇ ਦੇਖਿਆ ਵੀ ਕਰੀਬਨ ਕਰੀਬਨ 16% ਚਾਂਸ ਜ਼ਿਆਦਾ ਹੋ ਜਾਂਦਾ ਸਿਆਲਾਂ ਦੇ ਵਿੱਚ ਕੰਪੇਅਰ ਟੂ ਗਰਮੀਆਂ 'ਚ। ਔਰ ਉਹਨੇ ਇਹ ਵੀ ਦੇਖਿਆ ਵੀ 37% ਚਾਂਸ ਹੁੰਦਾ ਵੀ ਕ੍ਰਿਸਮਸ ਦੀ ਈਵ, 24 ਦੀ ਜਿਹੜੀ ਰਾਤ ਆ, 10 ਕੁ ਵਜੇ ਦੇ ਲਾਗੇ ਚਾਗੇ ਹੋਣ ਦੀ ਸੰਭਾਵਨਾ ਹੈਗੀ ਆ।
ਅੱਛਾ ਜੀ।
ਹਾਂ, ਔਰ ਫਿਰ ਸੈਕਿੰਡ ਉਹਨਾਂ ਨੇ ਦੇਖਿਆ ਵੀ ਬਾਕਸਿੰਗ ਡੇ, ਜਦੋਂ ਵੀ ਪੈਸੇ ਜਿਹੜੇ ਹੈਗੇ ਆ, ਬਿਨਾਂ ਲੋੜੇ ਆਪਾਂ ਚੀਜ਼ਾਂ ਖਿੱਚ ਲਿਆ ਵੀ ਅੱਧੀ ਪ੍ਰਾਈਸ 'ਚ ਲੱਗੀਆਂ ਸੀ, ਹੈ ਨਾ ਉਹ। ਤੇ ਤੀਜਾ ਉਹਨੇ ਦੇਖਿਆ ਜਨਵਰੀ 1 ਨੂੰ। ਹੁਣ ਇਹ ਜਿਹੜੇ ਤਿੰਨੋਂ ਜਿਹੜੇ ਹੈਗੇ ਆ, ਅਹਿਮ ਦਿਨ ਹੈਗੇ ਆ, ਕਿਉਂਕਿ ਆਪਾਂ ਵੈਸਟਰਨ ਵਰਲਡ 'ਚ ਰਹਿ ਰਹੇ ਹਾਂ। ਸਭ ਤੋਂ ਵੱਡਾ ਜਿਹੜਾ ਉਹਨਾਂ ਦਾ ਤਿਉਹਾਰ ਹੈਗਾ ਉਹ ਕ੍ਰਿਸਮਸ ਹੈਗਾ, ਬਾਕਸਿੰਗ ਡੇ ਹੈਗਾ, ਨਿਊ ਈਅਰ ਈਵ ਹੈਗਾ, ਤੇ ਅਸੀਂ ਵੀ ਮਨਾਉਂਦੇ ਹਾਂ ਉਹਦੇ ਨਾਲ ਨਾਲ, ਕਿਉਂਕਿ ਜਿੱਥੇ ਅਸੀਂ ਰਹਿੰਦੇ ਹਾਂ ਉਹਦਾ ਸੱਭਿਆਚਾਰ, ਕਲਚਰ ਦਾ ਸਾਡੇ ਉੱਤੇ ਅਸਰ ਪੈਂਦਾ, ਸਾਡੇ ਬੱਚੇ ਵੀ ਮਨਾਉਂਦੇ ਆ। ਹੁਣ ਪ੍ਰੋਬਲਮ ਇਹ ਖੜ੍ਹੀ ਹੁੰਦੀ ਆ ਵੀ ਜਦੋਂ ਜਦੋਂ ਟੈਂਪਰੇਚਰ ਡਰੋਪ ਹੋਣਾ, ਉਹਦੇ ਉੱਤੇ ਵੀ ਸਟੱਡੀਜ਼ ਆਈਆਂ, ਮੈਂ ਉਹਦੀ ਰਿਵਿਊ ਕਰ ਰਿਹਾ ਸੀ ਵੀ ਅਗਰ 0 ਤੋਂ ਥੱਲੇ ਗਿਆ ਤੇ Heart Attack ਦੀ ਚਾਂਸਸ ਵੱਧਦੀ ਗਏ। ਜਿੰਨਾ ਥੱਲੇ ਗਿਆ, -1 ਗਿਆ ਹੋਰ ਵਧੀ, -3 ਗਿਆ ਹੋਰ ਵਧੀ, -10 ਗਿਆ ਹੋਰ ਵਧੀ, -30 ਗਿਆ ਹੋਰ ਜ਼ਿਆਦਾ ਵੱਧ ਗਈ। ਔਰ 3 ਤੋਂ 5 ਡਿਗਰੀ ਤੋਂ ਉੱਤੇ ਟੈਂਪਰੇਚਰ ਪੋਜ਼ੀਟਿਵ ਹੋਇਆ ਤੇ Heart Attack ਦੀ ਦਰ ਘਟ ਗਈ ਫਿਰ, ਕਿਉਂਕਿ BC 'ਚ ਆਪਾਂ ਥੋੜ੍ਹੇ ਜਿਹੇ ਇਸ ਪੱਖੋਂ ਮਤਲਬ ਰੱਬ ਨੇ ਸਾਨੂੰ ਸੁਰੱਖਿਅਤ ਰੱਖਿਆ ਵੀ 0 ਤੋਂ ਉੱਤੇ ਰਹਿੰਦੇ ਕਈ ਵਾਰ, ਕਦੀ ਕਦੀ ਅਸੀਂ ਥੱਲੇ ਜਾਂਦੇ ਹਾਂ। ਲੇਕਿਨ ਤੁਹਾਨੂੰ ਪਤਾ ਟੋਰਾਂਟੋ 'ਚ ਆਲਰੇਡੀ ਸਨੋ ਪੈ ਚੁੱਕੀ ਆ, ਬਹੁਤ ਪਾਸੇ ਅਮਰੀਕਾ 'ਚ ਵੀ ਹੋ ਚੁੱਕੀ ਆ, ਔਰ ਇੱਥੇ ਵੀ ਸਨੋ ਤਾਂ ਪੈਣੀ ਪੈਣੀ ਆ। ਪ੍ਰੈਡਿਕਟ ਹੈਗਾ ਇਸ ਵੀਕਐਂਡ 'ਚ ਵੀ ਸ਼ਾਇਦ ਸਟਾਰਮ ਆਊਗਾ। ਹੁਣ ਜਦੋਂ ਟੈਂਪਰੇਚਰ ਕੋਲਡ ਹੋਏ ਤੇ ਖੂਨ ਦੀ ਨਸਾਂ ਟਾਈਟ ਹੋ ਜਾਂਦੀਆਂ, ਆਕੜ ਜਾਂਦੀਆਂ। ਜਿੱਦਾਂ ਨਹੀਂ ਆਪਾਂ ਕੋਈ ਚੀਜ਼ ਬਾਹਰ ਰੱਖੀਏ, ਬਰਫ਼ ਜਿਹੜੇ ਆਪਾਂ ਪਾਣੀ ਆਕੜ ਗਿਆ ਤੇ ਤਾਂ ਹੀ ਬਰਫ਼ ਬਣਿਆ, ਉਹ ਤਾਂ ਖੂਨ ਦੀ ਨਸਾਂ ਆਕੜ ਜਾਂਦੀ।
ਜੀ ਜੀ ਜੀ।
ਜਦੋਂ ਖੂਨ ਦੀ ਨਸਾਂ ਆਕੜ ਗਈਆਂ, ਉਹ ਪ੍ਰੈਸ਼ਰ ਵੱਧ ਗਿਆ ਉਹ 'ਚ, ਤੇ ਫਿਰ ਹਾਰਟ ਨੂੰ ਪੰਪ ਕਰਨ 'ਚ ਔਖਿਆਈ ਆ ਰਹੀ ਹੈ, ਕਿਉਂਕਿ ਅੱਗੇ ਪ੍ਰੈਸ਼ਰ ਜ਼ਿਆਦਾ, ਹਾਰਟ ਨੂੰ ਜ਼ਿਆਦਾ ਲੋਡ ਪੈ ਰਿਹਾ। ਤੇ ਜਿਹੜਾ ਹਾਰਟ ਕੰਮ ਕਰ ਰਿਹਾ ਸੀ ਵੀ ਚਲੋ ਬਾਰਡਰ ਲਾਈਨ 'ਚ ਕੰਮ ਖਿੱਚੀ ਜਾ ਰਿਹਾ ਸੀ, ਉਹਨੂੰ ਫਿਰ Heart Attack ਦੀ ਸੰਭਾਵਨਾ ਵੱਧ ਜਾਂਦੀ।
ਦੂਜਾ ਇਹ ਹੁੰਦਾ ਸਟ੍ਰੈਸ, ਕਿਉਂਕਿ ਹੌਲੀਡੇ ਦਾ ਸਟ੍ਰੈਸ ਆ, ਸ਼ਾਪਿੰਗ ਕਰਨੀ, ਗੈਸਟ ਨੂੰ ਬੁਲਾਉਣਾ, ਪਾਰਟੀਆਂ 'ਚ ਜਾਣਾ, ਇਹ ਕਰਨਾ, ਉਹ ਕਰਨਾ, ਪੈਸੇ ਦੀ ਵੀ ਹੈਗੀ ਹੈ, ਤੁਹਾਨੂੰ ਪਤਾ ਕਾਸਟ ਆਫ ਲਿਵਿੰਗ ਅੱਗੇ ਵਧਿਆ ਹੋਇਆ, ਹਾਊਸਿੰਗ ਕ੍ਰਾਈਸਿਸ ਪਈ ਹੋਈ ਆ, ਉਹ ਵੀ ਮਾਨਸਿਕਤਾ ਦੇ ਉੱਤੇ ਅਸਰ ਕਰਦਾ। ਦੂਜਾ ਜਿਹੜੇ ਫੰਕਸ਼ਨਸ ਹੁੰਦੇ ਆ, ਉਹਦੇ ਵਿੱਚ ਫਿਰ ਬਹੁਤ ਲੇਟ ਨਾਈਟ ਤੱਕ ਖਾਣਾ ਪੀਣਾ ਹੁੰਦਾ, ਕੈਲੋਰੀਜ਼ ਜ਼ਿਆਦਾ ਯੂਜ਼ ਹੁੰਦੀਆਂ, ਸਮੋਕਿੰਗ ਹੁੰਦੀ ਆ, ਅਲਕੋਹਲ ਯੂਜ਼ ਹੁੰਦਾ, ਆਪਾਂ ਫੈਟੀ ਚੀਜ਼ਾਂ ਜ਼ਿਆਦਾ ਖਾ ਲਤੀਆਂ, ਲੂਣ ਵਾਲੀਆਂ ਚੀਜ਼ਾਂ ਜ਼ਿਆਦਾ ਖਾ ਲਤੀਆਂ, ਇਹ ਵੀ ਬਲੱਡ ਪ੍ਰੈਸ਼ਰ ਨੂੰ ਚੱਕਦੀ ਹੈ। ਲੂਣ ਜਿਹੜਾ ਹੈਗਾ ਅਸੀਂ 2 ਤੋਂ 3 ਗੁਣਾ ਜ਼ਿਆਦਾ ਖਾ ਰਹੇ ਜਿੰਨੀ ਸਾਨੂੰ ਖਾਣਾ ਚਾਹੀਦਾ, ਔਰ ਖਾਸ ਕਰਕੇ ਹੌਲੀਡੇ ਸੀਜ਼ਨ 'ਚ ਇਹ ਜ਼ਿਆਦਾ ਹੁੰਦਾ। ਹੁਣ ਇਸ ਤੋਂ ਬਚਾਓ ਦੇ ਤੌਰ 'ਤੇ ਆਪਾਂ ਕੀ ਕਰੀਏ? ਪਹਿਲੀ ਗੱਲ ਤਾਂ ਹੈਲਦੀ ਹੈਬਿਟਸ ਜਿਹੜੀ ਹੈਗੀਆਂ, 7 ਘੰਟੇ ਤੁਹਾਡੀ ਨੀਂਦ ਰੋਜ਼ ਠੀਕ ਚਾਹੀਦੀ ਆ, 7000 ਤੋਂ ਜ਼ਿਆਦਾ ਕਦਮ ਚਾਹੀਦੇ, ਜਿੰਨੇ ਜ਼ਿਆਦਾ ਕਦਮ ਕਰੋਗੇ ਓਨਾ ਵਧੀਆ, ਤਾਂ ਮਿਨੀਮਮ ਹੈਗਾ 7। ਮੈਂ ਇਸ ਲਈ ਕਹਿ ਰਿਹਾ 7 ਕਿਉਂਕਿ ਸੌਖਾ ਸਾਡੇ ਲਈ, 7 ਰੰਗ ਖਾਈਏ, ਉਹ ਜ਼ਿਆਦਾ ਸਾਨੂੰ ਸਬਜ਼ੀਆਂ ਔਰ ਫਰੂਟ ਤੋਂ ਮਿਲਣਗੇ। ਜਦੋਂ ਸੱਤ ਰੰਗੀ ਪੀਂਘ ਜਾਂ ਰੇਨਬੋ ਕਲਰ ਹੁੰਦੇ ਆ। ਅਤੇ ਆਪਾਂ ਸੱਤ ਦੀ ਭਾਵਨਾ ਰੱਖੀਏ, ਸੰਤੋਖ ਦੀ ਭਾਵਨਾ ਰੱਖੀਏ ਅਤੇ ਮਨ ਨੂੰ ਸ਼ਾਂਤ ਰੱਖੀਏ ਸਿਮਰਨ ਦੇ ਨਾਲ। So deep breathing, relaxation, stress management, exercise ਕਰ ਸਕਦੇ ਹਾਂ। ਐਕਸਰਸਾਈਜ਼ ਕਰਨ ਦੇ ਨਾਲ ਇੱਦਾਂ ਹੁੰਦਾ ਵੀ ਜਿਹੜਾ ਐਡਰੀਨਲਿਨ, ਨੋਰ ਐਡਰੀਨਲਿਨ ਹਾਰਮੋਨ ਹੈ, ਬ੍ਰੇਨ ਤੋਂ ਥੱਲੇ ਚਲੇ ਜਾਂਦਾ। ਐਂਡੋਰਫਿਨ, ENDORPHI hormone ਹੁੰਦਾ ਜਿਹੜਾ ਐਕਚੁਅਲੀ ਬਲੱਡ ਵੈਸਲ ਨੂੰ ਖੋਲ੍ਹਦਾ ਵੀ ਹੈਗਾ। ਸੋ ਤੁਹਾਡਾ ਦੋਹਰਾ ਬੈਨੀਫਿਟ ਹੈਗਾ ਇਸ ਟੌਪਿਕ ਦੇ ਉੱਤੇ, ਹਾਰਟ ਅਟੈਕ ਅਤੇ ਬਲੱਡ ਪ੍ਰੈਸ਼ਰ। ਹਾਂ, ਨਾਲ ਹਾਰਟ ਅਟੈਕ, ਬਲੱਡ ਪ੍ਰੈਸ਼ਰ ਅਤੇ ਸਟ੍ਰੋਕ ਵੀ ਵੱਧਦਾ ਜੋ, ਤਿੰਨੋਂ ਚੀਜ਼ਾਂ। ਔਰ ਜਿਹੜੇ 75 ਸਾਲ ਤੋਂ ਉੱਤੇ ਆ, ਜਿਹੜੇ ਬਾਰਡਰ ਲਾਈਨ ਡਾਇਬਟਿਕ ਆ, ਬਾਰਡਰ ਲਾਈਨ ਬਲੱਡ ਪ੍ਰੈਸ਼ਰ ਵਾਲੇ, ਉਹਨਾਂ ਦੇ ਵਿੱਚ ਅਸੀਂ ਇਹ ਜ਼ਿਆਦਾ ਦੇਖਦੇ ਹਾਂ। ਦੂਜਾ ਹੁਣ ਸਨੋ ਪੈ ਗਿਆ, ਸਾਰੇ ਜਿਹੜੇ ਹੈਗੇ ਆ ਸ਼ਵਲਾਂ ਰੱਖੀਆਂ ਹੋਈਆਂ ਸਾਰਿਆਂ ਨੇ, ਸਾਡੇ ਘਰ ਵੀ ਪਈ ਹੋਈ ਆ। ਮੈਂ ਤਾਂ ਬਹੁਤ ਘੱਟ ਕਰਦਾ, ਬੱਚੇ ਕਰ ਲੈਂਦੇ ਜਾਂ ਮਾਲਕਣ ਕਰ ਲੈਂਦੀ ਸਾਫ਼, ਮੈਂ ਤਾਂ ਲੁਕ ਜਾਂਦਾ ਹੁੰਦਾ ਨਾ ਵੀ ਫਿਜ਼ੀਕਲ ਕੰਮ ਘੱਟ ਹੀ ਕਰਨਾ ਪਏ। ਲੇਕਿਨ ਕਈ ਮੈਨੂਅਲੀ ਕਰਦੇ ਆ, ਉਹ ਬਾਰਡਰ ਲਾਈਨ 'ਚ ਚੱਲ ਰਹੇ ਆ, ਬਾਹਰ ਟੈਂਪਰੇਚਰ ਸੀਤ ਹਵਾ ਵਗ ਰਹੀ ਆ, ਟੈਂਪਰੇਚਰ ਡਰੋਪ ਆ, ਉਹ ਤੋਂ ਤੁਹਾਡਾ ਫਿਜ਼ੀਕਲ ਲੇਬਰ ਜ਼ਿਆਦਾ, ਉਹ ਵੀ ਹਾਰਟ ਅਟੈਕ ਨੂੰ ਟ੍ਰਿਗਰ ਕਰਦਾ। ਹੁਣ ਜਿਹੜੇ ਲੱਛਣ ਹੈਗੇ ਆ ਇਹਦੇ, ਛਾਤੀ 'ਚ ਦਰਦ ਹੋ ਸਕਦੀ ਆ, ਤੁਹਾਡੇ ਜਬੜੇ 'ਚ, ਜੌ 'ਚ ਦਰਦ ਹੋ ਸਕਦੀ ਹੈ, ਮੋਢੇ 'ਤੇ ਹੋ ਸਕਦੀ ਆ, ਤੁਹਾਨੂੰ ਜਿਵੇਂ ਡਿਜ਼ੀਨੈਸ ਹੋ ਸਕਦਾ ਵੀ ਬੌਂਦਲ ਗਏ ਤੁਸੀਂ, ਜਾਂ ਉਲਟੀ ਆਉਣ ਨੂੰ ਹੁੰਦਾ। ਇਹ ਮੇਨ ਲੱਛਣ ਹੈਗੇ। ਕਈਆਂ ਨੂੰ ਬਰਨਿੰਗ ਸੈਂਸੇਸ਼ਨ ਹੁੰਦੀ ਆ, ਉਹਨਾਂ ਨੂੰ ਜਲਨ ਹੁੰਦੀ ਆ, ਔਰ ਲੇਡੀਜ਼ 'ਚ ਕਈ ਵਾਰ ਖਾਲੀ ਸਵੈਟਿੰਗ ਹੁੰਦੀ, ਬਰਨਿੰਗ ਸੈਂਸੇਸ਼ਨ ਹੁੰਦੀ, ਟਿਪੀਕਲ ਉਹਨਾਂ ਦੇ ਹਾਰਟ ਅਟੈਕ ਦੇ ਸਿੰਪਟਮਸ ਨਹੀਂ ਹੁੰਦੇ। ਸੋ ਅਗਰ ਸੂਖਸ਼ਮ ਵੀ ਹੈਗੇ ਤਾਂ ਤੁਹਾਨੂੰ ਆਪਣੇ ਹੈਲਥ ਕੇਅਰ ਪ੍ਰੋਵਾਈਡਰ ਦੇ ਨਾਲ ਮਿਲਣਾ ਚਾਹੀਦਾ। ਅਗਰ ਵਾਕਈ ਤੁਹਾਨੂੰ ਸਾਰੇ ਲੱਛਣ ਹੈਗੇ ਆ ਤੇ ਤੁਹਾਨੂੰ ਫਿਰ 911 ਕਾਲ ਕਰੋ ਜਾਂ ਹਸਪੀਟਲ ਜਾਓ, ਉੱਥੇ ਤਹਿਕੀਕਾਤ ਕਰਨੀ ਚਾਹੀਦੀ।
ਡਾਕਟਰ ਸਾਹਿਬ, ਇੱਕ ਹੋਰ ਦੱਸਿਓ, ਸਰਦੀਆਂ ਆ ਗਈਆਂ ਪਰ ਸਾਡੇ ਸਾਰਿਆਂ ਕੋਲ ਤਾਂ ਹੀਟ ਹੁੰਦੀ ਆ ਘਰਾਂ ਦੇ ਵਿੱਚ।
ਜੀ।
ਇਹ ਹੀਟ ਖੁੱਲ੍ਹ ਕੇ ਲਾ ਲੈਣੀ ਚਾਹੀਦੀ ਆ, ਕੱਪੜੇ ਘੱਟ ਤੋਂ ਘੱਟ ਪਾਉਣੇ ਚਾਹੀਦੇ ਆ, ਜਾਂ ਸਰਦੀਆਂ ਦੇ ਵਿੱਚ ਵੀ ਅੰਦਰ ਹੀਟ ਨਹੀਂ ਲਾਉਣੀ ਚਾਹੀਦੀ, ਇਹਦਾ ਕੋਈ ਰਿਲੇਸ਼ਨ ਹੈ?
ਦੇਖੋ, ਅੰਦਰ ਅਗਰ ਆਪਾਂ ਬੈਠੇ ਹਾਂ ਔਰ ਠੰਡ ਲੱਗ ਰਹੀ ਹੈ ਨਾ, ਤਾਂ ਮਤਲਬ ਹੀਟ ਤਾਂ ਫਿਰ ਲਾਉਣੀ ਪੈਣੀ ਹੈ। ਲੇਕਿਨ ਇਹਦਾ ਇਹ ਮਤਲਬ ਨਹੀਂ ਵੀ ਕੱਚੇ ਬਣਾਉਣ 'ਤੇ ਬੈਠੇ ਰਹੋ ਤਾਂ ਹੀਟ 25-30 ਡਿਗਰੀ 'ਚ ਛੱਡੀ ਹੋਵੇ। ਬੈਸਟ ਜਿਹੜੀ ਹੀਟ ਹੈਗੀ ਸਾਡੀ ਬੋਡੀ ਦੀ, ਉਹ ਹੈਗੀ 18 ਤੋਂ 19 ਡਿਗਰੀ ਸੈਂਟੀਗ੍ਰੇਡ।
ਔਰ ਜਦੋਂ ਆਪਾਂ ਸੌਂਦੇ ਹਾਂ, ਭਾਵੇਂ 16 ਤੋਂ 18 ਹੀ ਹੋਵੇ, ਨੀਂਦ ਵੀ ਸੁਰਖਰੂ ਆਊਗੀ। ਔਰ ਰਜਾਈ ਲੈ ਲਓ ਤੁਸੀਂ, ਕੰਫਰਟਰ ਲੈ ਲਓ, ਹੈ ਨਾ। ਹੁਣ ਦੇਖੋ, ਸਿਆਲਾਂ 'ਚ ਪੰਜਾਬ 'ਚ ਵੀ ਟੈਂਪਰੇਚਰ ਜਦੋਂ ਡਰੋਪ ਹੁੰਦਾ ਸੀ, ਉਦੋਂ ਹੀਟ ਤਾਂ ਹੁੰਦੇ ਨਹੀਂ ਸੀ। ਬਾਹਰ ਤੁਸੀਂ ਸੇਕ ਲਿੱਤਾ ਅਤੇ ਰਾਤ ਨੂੰ ਤਾਂ ਫਿਰ ਤੁਹਾਨੂੰ ਰੱਬ ਦੇ ਸਹਾਰੇ ਹੀ ਆ, ਰਜਾਈਆਂ ਤਲਾਈਆਂ ਦੇ ਨਾਲ ਹੀ ਗੁਜ਼ਾਰਾ ਕਰਨਾ ਪੈਂਦਾ ਸੀ। ਅਗਰ ਆਪਾਂ 25 ਤੋਂ ਉੱਤੇ ਜਾਂਦੇ ਹਾਂ ਤਾਂ ਉਹ ਫਿਰ ਸਾਡੇ ਲਈ ਬਾਡੀ ਵਾਸਤੇ ਚੰਗੀ ਗੱਲ ਨਹੀਂ। ਸਾਡੀ ਅੱਖਾਂ ਡਰਾਈ ਹੁੰਦੀਆਂ, ਨਾਸਾਂ ਡਰਾਈ ਹੁੰਦੀਆਂ, ਖੰਘ ਹੁੰਦੀ ਆ, ਐਗਜ਼ੀਮਾ ਹੁੰਦਾ, ਡਰਾਈ ਸਕਿਨ ਹੁੰਦਾ, ਸਾਹ ਲੈਣ ਦੀ ਪ੍ਰੋਬਲਮ ਹੁੰਦੀ। ਔਰ ਸਮਝੋ ਤੁਸੀਂ ਹੁਣ 25 ਡਿਗਰੀ ਸੈਂਟੀਗ੍ਰੇਡ ਤੋਂ ਬਾਹਰ ਚਲੇ ਗਏ, ਉੱਥੇ -5 ਆ, ਅਤੇ ਬਾਡੀ ਨੂੰ ਐਡਜਸਟਮੈਂਟ 'ਚ ਵੀ ਫਰਕ ਲੱਗਦਾ, ਉਹ ਫਲਕਚੁਏਸ਼ਨ ਦਾ ਵੀ ਤੁਹਾਡੀ ਬਾਡੀ ਦੇ ਉੱਤੇ ਬਹੁਤ ਅਸਰ ਪੈਂਦਾ। ਸੋ ਬੈਸਟ ਤਰੀਕਾ ਇਹ ਹੈਗਾ ਵੀ 18 ਤੋਂ 19 ਡਿਗਰੀ ਹੋਵੇ। ਮੇਰੇ ਘਰ ਵੀ ਲੜਾਈ ਪਈ ਹੁੰਦੀ ਆ, ਉਹ ਜ਼ਿਆਦਾ ਲੇਡੀਜ਼ ਨੂੰ ਨਾ ਠੰਡ ਜ਼ਿਆਦਾ ਲੱਗਦੀ ਆ, ਕਿਉਂਕਿ ਉਹਨਾਂ ਦਾ ਮਤਲਬ ਵੀ ਬਾਡੀ ਦਾ ਸਟਰਕਚਰ ਰੱਬ ਨੇ ਇਹੋ ਜਿਹਾ ਬਣਾਇਆ।
ਅੱਛਾ ਜੀ।
ਲੇਕਿਨ ਮੈਂ ਕਹਿੰਦਾ ਹੁੰਦਾ ਤੁਸੀਂ ਦੋ ਕੋਟੀਆਂ ਪਾ ਲਓ, ਹੈ ਨਾ, ਵੀ ਕੋਟੀਆਂ ਇੰਨੀਆਂ ਪਈਆਂ ਹਨ ਤੁਹਾਡੇ ਕਲੋਜ਼ਟ ਦੇ ਵਿੱਚ। ਅਤੇ ਬਟ ਹੀਟ ਆਪਾਂ ਜਿਹੜੀ ਹੈਗੀ ਹੈ ਨਾ, ਵੱਧ ਤੋਂ ਵੱਧ ਚਲੋ ਕੰਪਰੋਮਾਈਜ਼ ਕਰ ਲਓ, 20 ਡਿਗਰੀ ਕਰ ਲਓ, ਬਟ 18 ਤੋਂ 19 ਡਿਗਰੀ ਬੈਸਟ ਸੈਂਟੀਗ੍ਰੇਡ।
ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਮਿਹਰਬਾਨੀ ਜੀ।
ਬਹੁਤ ਬਹੁਤ ਧੰਨਵਾਦ। ਹਾਰਟ ਬਹੁਤ ਇੰਪੋਰਟੈਂਟ ਹੈਗਾ, ਉਹਨੇ ਤੁਹਾਡਾ ਬਲੱਡ ਪੰਪ ਕਰਨਾ, ਲੇਕਿਨ ਜਿੱਥੇ ਉਹਨੇ ਬਲੱਡ ਪੰਪ ਕਰਨਾ, ਉਹਨੇ ਤੁਹਾਨੂੰ ਸੁਰਖਰੂ ਰੱਖਣਾ। ਮਨ ਜਿਹੜਾ ਹੈਗਾ ਉਹ ਹਾਰਟ ਨੂੰ ਸਿਗਨਲ ਦਿੰਦਾ। ਸੋ ਮਨ ਜੀਤੇ ਜਗਜੀਤ। ਸੋ ਆਪਣੇ ਮਨ ਨੂੰ ਜਿੱਤੋ ਅਤੇ ਸਰੀਰ ਜਿਹੜਾ ਹੈਗਾ ਤੁਹਾਡਾ ਤੰਦਰੁਸਤ ਰਹੂਗਾ। ਉਹਦੇ ਲਈ ਬਾਬਾ ਨਾਨਕ ਜੋ ਕਹਿੰਦਾ, ਕਿਰਤ ਕਰੋ, ਨਾਮ ਜਪੋ ਅਤੇ ਵੰਡ ਛਕੋ।
ਮਿਹਰਬਾਨੀ।
Thank you.
ਦੋਸਤੋ, ਅਸੀਂ ਡਾਕਟਰ Bhurji ਹੁਣਾਂ ਦੇ ਨਾਲ ਗੱਲਬਾਤ ਕੀਤੀ ਆ ਤੇ Heart Attack ਸਰਦੀਆਂ ਦੇ ਵਿੱਚ ਜ਼ਿਆਦਾ ਹੁੰਦਾ, ਜਿੰਨਾ ਬਚਾਅ ਰੱਖ ਸਕਦੇ ਹੋ ਰੱਖੋ। ਅਰਸ਼ ਸਿੱਧੂ ਨਾਲ ਜਸਕਰਨ, channel punjabi, ਸਰੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।